ਹਾਲਾਤ ਤੁਹਾਨੂੰ ਆਪਾਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ ਕਿ ਹਾਲਾਤ ਸਰਕਾਰੀ ਸਕੂਲਾਂ ਦੇ ਬਹੁਤੇ ਚੰਗੇ ਨਹੀਂ ਸਨ।
ਹੂੰ
ਤੇ ਇਹ ਗੱਲ ਸਾਡੇ ਦਰਸ਼ਕ ਵੀ ਜਾਣਦੇ ਹੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਕਿ ਆਪਣਾ ਉਹਨੇ ਅਗਰ ਸਭ ਤੋਂ ਪਹਿਲਾਂ ਕੋਈ ਸਰਕਾਰੀ ਸਕੂਲ ਦੇਖਣਾ ਹੈ ਤਾਂ ਆਪਣੇ ਪਿੰਡ ਜਾਂ ਆਪਣੇ ਮੁਹੱਲੇ ਦਾ ਸਰਕਾਰੀ ਸਕੂਲ ਦੇਖਣਾ ਹੈ। ਤਾਂ
ਜੀ
ਤੁਸੀਂ ਤਾਂ ਡੈਸਕਾਂ ਦੀ ਗੱਲ ਕਰ ਰਹੇ ਹੋ, ਮੈਂ ਆਪ ਸਕੂਲਾਂ 'ਚ ਜਾ ਕੇ ਦੇਖਿਆ ਕਿ ਬੱਚਿਆਂ ਦੇ ਲਈ ਕਮਰੇ ਨਹੀਂ ਹੈ, ਬੱਚਿਆਂ ਦੇ ਲਈ ਕਲਾਸਰੂਮਸ ਨਹੀਂ ਹੈ, ਬੱਚੇ ਬਾਹਰ ਕੋਰੀਡੋਰਸ ਦੇ ਵਿੱਚ ਜ਼ਮੀਨ ਤੇ ਬੈਠ ਕੇ, ਹੇਠਾਂ ਬੈਠ ਕੇ। ਤੇ ਉਹ ਤੁਸੀਂ ਕਲਪਨਾ ਕਰਕੇ ਦੇਖੋ ਕਿ ਇੰਨੀ ਠੰਡ ਦੇ ਵਿੱਚ ਇਹ ਹਾਲਾਤ ਸੀ। ਪਰ ਅਸੀਂ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਟਾਰਗੇਟ ਸੀਗਾ, ਇੱਕ ਮਿਸ਼ਨ ਸੀਗਾ, ਤੇ ਅਸੀਂ ਇਸ ਨੂੰ, ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਟਾਈਮ ਤੋਂ ਪਹਿਲਾਂ ਅਚੀਵ ਕਰ ਰਹੇ ਹਾਂ। ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦਾ ਇਹ ਡੈਡਲਾਈਨ ਸੀ ਕਿ ਪੰਜਾਬ 'ਚ ਕਿਸੇ ਸਕੂਲ 'ਚ ਵੀ ਕੋਈ ਜਿਹੜਾ ਬੱਚਾ ਉਹ ਥੱਲੇ ਇਹ ਨਾ ਹੋਵੇ ਕਿ ਉੱਥੇ ਡੈਸਕਾਂ ਕਰਕੇ ਉਹ ਥੱਲੇ ਬੈਠਾ ਹੋਵੇ।
ਹੂੰ
ਅਸੀਂ ਇੱਕ ਲੱਖ ਜਿਹੜੇ ਡੈਸਕ ਹੈ ਇਸ ਵਕਤ ਸਕੂਲਾਂ 'ਚ ਜਾ ਰਹੇ ਨੇ, ਇਹਨਾਂ ਦੇ ਵਿੱਚੋਂ ਚਾਲੀ ਹਜ਼ਾਰ ਪਹੁੰਚ ਚੁੱਕੇ ਨੇ, ਬਾਕੀ ਟ੍ਰਾਂਜੀਸ਼ਨ 'ਚ ਨੇ। ਤਾਂ ਅਸੀਂ ਫਰਵਰੀ ਮਹੀਨੇ 'ਚ ਇਹ ਟਾਰਗੇਟ ਕੰਪਲੀਟ ਕਰ ਲਾਂਗੇ। ਤੁਸੀਂ ਇੱਥੋਂ ਤੱਕ ਵੀ ਅਸੀਂ ਆਪਣੇ ਅਫਸਰ ਸਾਹਿਬਾਨਾਂ ਨੂੰ, ਜ਼ਿਲ੍ਹੇ ਦੇ ਜਿੰਨੇ ਡੀਓਜ਼ ਹੈ, ਉਹਨਾਂ ਨੇ ਇਹ ਕਿਹਾ ਤੁਹਾਡਾ ਸਰਟੀਫਿਕੇਟ ਚਾਹੀਦਾ ਹੈ। ਇਹ ਨਾ ਹੋਵੇ ਕਿ ਹੁਣ ਕਿਸੇ ਸਕੂਲ ਹੈੱਡ ਦੀ ਗਲਤੀ ਕਰਕੇ ਹੁਣ ਅੱਜ ਮੈਂ ਅੱਜ ਵੀ ਜੇ ਅਗਰ ਕੋਈ ਟੀਚਰ ਜਾਂ ਕੋਈ ਹੋਰ ਪਿੰਡ ਵਾਲਾ ਸੁਣ ਰਿਹਾ ਤਾਂ ਉਹਨੂੰ ਬੇਨਤੀ ਹੈ ਕਿ ਆਪਣੇ ਜੇ ਤੁਹਾਡੇ ਸਰਕਾਰੀ ਸਕੂਲ 'ਚ ਕਮੀ ਹੈ ਤਾਂ ਆਪਣੇ ਉਸ ਸਕੂਲ ਦੇ ਜਾ ਕੇ ਸਟਾਫ ਨੂੰ ਦੱਸੋ ਕਿ ਜੀ ਅਸੀਂ ਸਿੱਖਿਆ ਮੰਤਰੀ ਸਾਹਿਬ ਦਾ ਬਿਆਨ ਸੁਣਿਆ, ਜੋ ਜੋ ਤੁਹਾਡੀ ਕਮੀ ਹੈ ਉਹਨਾਂ ਨੂੰ ਭੇਜੋ।
ਹੂੰ
ਜੇ ਕਮੀ ਆਊਗੀ, ਕਿਉਂਕਿ ਵੀਹ ਹਜ਼ਾਰ ਸਕੂਲ ਹੈ, ਮੈਂ ਉਹਨਾਂ ਨੂੰ ਇਹ ਕਿਹਾ ਵੀ ਕੋਈ ਵੀ ਜਿਹੜੀ ਹੋਇਆ ਕੀ ਕਿ ਕਦੀ ਧਿਆਨ ਹੀ ਨਹੀਂ ਦਿੱਤਾ ਗਿਆ, ਤਾਂ ਉਹਨਾਂ ਨੂੰ ਲੱਗਦਾ ਕਿ ਇਹ ਐਵੇਂ ਹੀ ਹੈ, ਹੋ ਹੀ ਨਹੀਂ ਸਕਦਾ।
ਜੀ।
ਮੈਂ ਉਹਨਾਂ ਨੂੰ ਆਖਿਆ ਵੀ ਇੱਕ ਵੀ ਸਰਕਾਰੀ ਸਕੂਲ ਪੰਜਾਬ ਦਾ ਮੈਨੂੰ ਐਦਾਂ ਦਾ ਨਹੀਂ ਚਾਹੀਦਾ ਜਿੱਥੇ ਚਾਰ ਦੀਵਾਰੀ ਨਾ ਹੋਵੇ। ਮੈਂ ਕਈ ਸਕੂਲਾਂ 'ਚ ਜਾ ਕੇ ਦੇਖਿਆ ਚਾਰ ਦੀਵਾਰੀ ਸਿਰਫ ਤਿੰਨ ਫੁੱਟ ਦੀ ਰਹਿ ਗਈ, ਖਸਤਾ ਹਾਲਤ ਹੈ। ਮੈਨੂੰ ਭੇਜਿਆ, ਪੁੱਛਿਆ ਕਿ ਤੁਸੀਂ ਡਿਮਾਂਡ ਭੇਜੀ ਸੀ, ਤੁਹਾਡਾ ਕੰਮ ਨਹੀਂ ਸ਼ੁਰੂ ਹੋਇਆ, ਕਿ ਤੁਹਾਡਾ ਕੰਮ ਨਹੀਂ ਸ਼ੁਰੂ ਹੋਇਆ?
ਜੀ ਹੂੰ
ਉਹ ਕਹਿੰਦੇ ਜੀ ਨਹੀਂ ਜੀ। ਮੈਂ ਕਿਹਾ ਤੁਸੀਂ ਡਿਮਾਂਡ ਭੇਜੀ ਸੀ? ਕਹਿੰਦੇ ਨਹੀਂ ਜੀ। ਮੈਂ ਕਿਉਂ? ਕਹਿੰਦੇ ਹੈ ਤਾਂ ਹੈ ਚਾਰ ਦੀਵਾਰੀ। ਯਾਨੀ ਤੁਸੀਂ ਇਹ ਦੇਖੋ ਸਾਡੇ ਟੀਚਰਸ ਦਾ ਵੀ ਜੋ ਮੈਂਟੈਲਿਟੀ ਹੈ ਉਹ, ਕਿਉਂਕਿ ਪੁਰਾਣੀ, ਇਹਦੇ ਚ ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਕਦੀ ਸੋਚਿਆ ਹੀ ਨਹੀਂ ਸੀ।
ਹੂੰ
ਮੈਂ ਕਿਹਾ ਇਹ ਤਾਂ ਟੁੱਟ ਜੂਗੀ, ਛੇ ਮਹੀਨੇ ਚ ਗਿਰ ਜੂਗੀ, ਤਿੰਨ ਫੁੱਟ ਹੈ, ਇਹਦਾ ਫਾਇਦਾ ਕੀ ਹੈ, ਤਾਂ ਸਿਰਫ ਨਾਮ ਦੀ ਦੀਵਾਰ ਹੈ, ਤੁਸੀਂ ਭੇਜੋ। ਉਹ ਆਈ ਫਿਰ ਉੱਥੇ। ਇਸ ਤਰੀਕੇ ਨਾਲ ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ। ਜੇ ਬਾਥਰੂਮ ਖਸਤਾ ਹਾਲਤ 'ਚ ਹੈ, ਮੈਂ ਪੁੱਛਿਆ ਬਾਥਰੂਮ ਠੀਕ ਹੈ? ਹਾਂਜੀ। ਮੈਂ ਕਿਹਾ ਦਿਖਾਓ। ਜਦੋਂ ਜਾ ਕੇ ਦੇਖਿਆ ਤਾਂ ਨਾ ਤੁਸੀਂ, ਨਾ ਮੈਂ, ਨਾ ਕੋਈ ਵੀ ਆਦਮੀ ਉੱਥੇ ਜਿਹੜਾ ਹੈ ਉਹਨੂੰ ਯੂਜ਼ ਕਰ ਸਕੇ। ਪਤਾ ਨਹੀਂ ਕੀ। ਇਸ ਕਰਕੇ ਹੁਣ ਅਸੀਂ ਡੀ ਡੀਓ ਸਾਹਿਬਾਨਾਂ ਨੂੰ ਕਿਹਾ ਵੀ ਤੁਹਾਡਾ ਸਰਟੀਫਿਕੇਟ ਲੈਣਾ ਮੈਂ, ਕਿ ਅਗਰ ਫਿਰੋਜ਼ਪੁਰ ਦੇ ਵਿੱਚ ਤੁਸੀਂ ਸਰਟੀਫਾਈ ਕਰਕੇ ਦੇ ਰਹੇ ਹੋ ਕਿ ਕਿਸੇ ਸਕੂਲ ਦੇ ਵਿੱਚ ਹੁਣ ਚਾਰ ਦੀਵਾਰੀ ਦੀ ਡਿਮਾਂਡ ਨਹੀਂ, because ਮੈਨੂੰ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਰਿਪੋਰਟ ਕਰਨੀ ਹੈ।
ਹੂੰ
ਤੁਸੀਂ ਮੈਨੂੰ ਪੁੱਛੋਗੇ, ਲੋਕ ਮੈਨੂੰ ਪੁੱਛਣਗੇ, ਮੈਂ ਕਹਿ ਦਵਾਂ ਕਿ ਹਾਂ ਹੋ ਗਿਆ, ਕੱਲ ਨੂੰ ਜਾ ਕੇ ਕੋਈ ਕਵੇ ਜੀ ਇਹ ਸਕੂਲ।
ਜੀ
ਸੋ ਅਸੀਂ ਉਸ ਤੋਂ ਬਾਅਦ ਹੁਣ ਇੰਨੀ ਡਿਮਾਂਡ ਵਧੀ ਤੇ ਚੰਗੀ ਗੱਲ ਹੈ, ਅਸੀਂ ਉਸ ਦੇ ਉੱਤੇ ਜ਼ੋਰ ਦੇ ਰਹੇ ਹਾਂ। ਸੋ ਬਾਈ ਫੈਬਰੂਅਰੀ ਕੋਈ ਵੀ ਇਦਾਂ ਦਾ ਬੱਚਾ ਤੁਹਾਨੂੰ ਪੰਜਾਬ 'ਚ ਨਹੀਂ ਮਿਲੂਗਾ ਜੋ ਥੱਲੇ ਬੈਠੇ।
ਚਲੋ, ਇੱਕ ਇੰਟਰਸਟਿੰਗ ਮੈਂ ਪੰਕਜ ਵੀ ਸਵਾਲ।
ਮੈਂ ਇੱਕ ਸੈਕਿੰਡ, ਇੱਕ ਸੈਕਿੰਡ ਤੁਹਾਨੂੰ ਐਡ ਕਰ ਦਵਾਂ।
ਜੀ
ਮੈਂ ਇੱਕ ਲੱਖ ਡੈਸਕ ਕਿਹਾ ਗੌਰਵ, ਇੱਕ ਡੈਸਕ ਉੱਤੇ ਦੋ ਬੱਚੇ ਬੈਠਦੇ ਨੇ,
ਜੀ, ਦੋ ਲੱਖ ਬੱਚੇ ਹੋ ਗਏ।
ਦੋ ਲੱਖ ਬੱਚੇ ਹੋ ਗਏ, ਤਕਰੀਬਨ ਅਠਾਈ ਲੱਖ ਬੱਚੇ ਹੁੰਦੇ ਆ।
ਹੂੰ
ਤੁਸੀਂ ਇਹ ਮੰਨੋ ਦਸ ਪਰਸੈਂਟ ਬੱਚੇ ਸਾਡੇ ਜ਼ਮੀਨ ਤੇ ਬੈਠਦੇ ਸੀ।
ਹੂੰ ਬਿਲਕੁਲ, ਡੈਫੀਨਿਟਲੀ।
ਇਹ ਕੋਈ ਛੋਟਾ ਅੰਕੜਾ ਨਹੀਂ ਹੈ।
ਮੈਂ ਮੈਂ ਇਸ ਕਰਕੇ ਮੈਂਸ਼ਨ ਕਰ ਰਿਹਾ ਕਿ ਤੁਸੀਂ ਬਹੁਤ ਇੰਪੋਰਟੈਂਟ ਗੱਲ ਕਹੀ ਕਿ ਫਰਜ਼ ਕਰ ਲਓ ਕਿ ਤੁਸੀਂ ਇਸ ਟਾਈਮ ਇਸ ਪ੍ਰੋਗਰਾਮ ਨੂੰ ਬੈਠ ਕੇ ਸੁਣ ਰਹੇ ਹੋ, ਹੋ ਸਕਦਾ ਕਿ ਕੋਈ ਪਠਾਨਕੋਟ 'ਚ ਹੋਵੇ, ਹੋ ਸਕਦਾ ਕੋਈ ਤਰਨਤਾਰਨ 'ਚ ਹੋਵੇ, ਮੁਕਤਸਰ ਸਾਹਿਬ 'ਚ ਹੋਵੇ। ਤਾਂ ਜੇਕਰ ਤੁਹਾਡੇ ਸਕੂਲ ਦੇ ਵਿੱਚ ਤੁਹਾਡੇ ਬੱਚੇ ਉੱਥੇ ਪੜ੍ਹਨ ਜਾਂਦੇ ਹੋਣਗੇ, ਉੱਥੇ ਜੇ ਸਕੂਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਸਹੂਲਤ ਨਹੀਂ ਹੈ, ਜਿਵੇਂ ਡੈਸਕ ਨਹੀਂ ਹੈ, ਜਾਂ ਫਿਰ ਤੁਹਾਨੂੰ ਲੱਗਦਾ ਕਿ ਵਾਸ਼ਰੂਮ ਵਧੀਆ ਨਹੀਂ ਹੈਗੇ, ਇੱਕ ਵਾਰ ਜਾ ਕੇ ਜ਼ਰੂਰ ਦੇਖਿਓ। ਤਾਂ ਅੱਜ ਦੀ ਇਸ ਇੰਟਰਵਿਊ ਦੇ ਵਿੱਚੋਂ ਪਹਿਲੀ ਖਬਰ ਜ਼ਰੂਰ ਮਿਲ ਰਹੀ ਹੈ ਕਿ ਤੁਸੀਂ ਜਾ ਕੇ ਪ੍ਰਿੰਸੀਪਲ ਸਾਹਿਬ ਨੂੰ ਮਿਲੋ ਕਿ ਮੈਂ ਸਿੱਖਿਆ ਮੰਤਰੀ ਨੂੰ ਹੁਣੇ-ਹੁਣੇ ਸੁਣ ਕੇ ਆਇਆ ਕਿ ਤੁਸੀਂ ਉਹਨਾਂ ਨੂੰ ਰਿਕੁਆਇਰਮੈਂਟ ਭੇਜੋ। ਇਹ ਬਹੁਤ ਇੰਪੋਰਟੈਂਟ ਹੈ ਕਿ ਜਦੋਂ ਮੰਗਿਆ ਨਹੀਂ ਜਾਏਗਾ ਤਾਂ ਫਿਰ ਮਿਲੇਗਾ ਕੀ?
ਬਿਲਕੁਲ ਜੀ, ਮੈਂ ਆਪਣੇ ਸਾਰੇ ਐਮਐਲਏ ਸਾਹਿਬਾਨਾਂ ਨੂੰ ਦਸੰਬਰ ਮਹੀਨੇ ਦੇ ਵਿੱਚ ਇੱਕ ਰਿਪੋਰਟ ਭੇਜੀ ਕਿ ਤੁਹਾਡੇ ਇਸ ਹਲਕੇ ਦੇ ਵਿੱਚ ਸਾਡੇ ਮਹਿਕਮੇ ਵੱਲੋਂ ਇੰਨੇ ਫੰਡ ਭੇਜੇ ਗਏ ਆ, ਤੇ ਉਹ ਸਕੂਲ ਵਾਈਜ਼ ਹੈ, ਸਕੂਲ ਵਾਈਜ਼ ਹੈ।
ਹੂੰ ਜੀ, ਸਕੂਲ ਵਾਈਜ਼
ਜਿਹੜੀ ਪੁਸਤਕ ਮੈਂ ਤੁਹਾਨੂੰ ਪਿਛਲੀ ਵਾਰੀ ਦਿਖਾਈ ਸੀ ਉਹ ਹਲਕਾ ਵਾਈਜ਼ ਭੇਜੀ, ਨਾਲ ਉਹਦੇ ਵਿੱਚ ਇਹ ਲਾਇਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਨੁਮਾਈ ਹੇਠ ਇਹ ਕੰਮ ਹੋ ਰਹੇ ਆ।
ਹਾਂ ਬਿਲਕੁਲ, ਡੈਫੀਨਿਟਲੀ ਜੀ। ਹੂੰ
ਇਹ ਤਾਂ ਅਸੀਂ ਕਰਤੇ, ਹੁਣ ਤੁਸੀਂ ਦੱਸੋ ਜੇ ਤੁਹਾਡੇ ਵੱਲੋਂ ਵੀ ਰਹਿੰਦੇ ਆ ਤਾਂ ਅਸੀਂ ਆਪਣੇ ਐਮਐਲਏ ਸਾਹਿਬ ਤੇ ਬਹੁਤ ਸਾਰੇ ਐਮਐਲਏ ਸਾਹਿਬਾਨ ਬਹੁਤ ਮਿਹਨਤ ਕਰ ਰਹੇ ਨੇ ਇਸ ਮਹਿਕਮੇ ਦੇ ਉੱਤੇ, ਤੇ ਉਹਨਾਂ ਦੇ ਸਾਥ ਨਾਲ ਹੀ ਅਸੀਂ ਅੱਜ ਜੇ ਅਗਰ ਮੈਂ ਸੜਕ ਤੇ ਕਿਤੇ ਵੀ ਜਾਂਦਾ, ਆਮ ਲੋਕਾਂ 'ਚ ਜੇ ਵਿਚਰਦਾ, ਤਾਂ ਲੋਕ ਇਹ ਗੱਲ ਕਹਿੰਦੇ ਆ ਕਿ ਨਹੀਂ ਜੀ ਕੰਮ ਤਾਂ ਹੋ ਰਿਹਾ, ਦਿਸ ਰਿਹਾ।
ਹੂੰ
ਮੈਂ ਤੁਹਾਨੂੰ ਅੱਜ ਇੱਕ ਹੋਰ ਮੈਂ ਇੱਕ ਹੋਰ ਗੌਰਵ ਆਪ ਜੀ ਨੂੰ ਕੋਈ ਚੈਲੰਜ ਨਹੀਂ ਕਹੂੰਗਾ ਕਿਉਂਕਿ ਇਹ ਕੋਈ ਚੈਲੰਜ ਵਾਲਾ ਕੰਮ ਨਹੀਂ ਸੀ, ਇਹ ਸਾਡੀ ਡਿਊਟੀ ਹੈ।
ਮੰਤਰੀ ਜੀ
ਜੀ।
ਇਹ ਪੰਜਾਬ ਨੇ ਮੌਕਾ ਦਿੱਤਾ, ਗੁਰੂ ਸਾਹਿਬ ਨੇ ਇਹ ਮੌਕਾ ਦਿੱਤਾ, ਤਾਂ ਸਾਡਾ ਇਹ ਫਰਜ਼ ਬਣਦਾ ਕਿ ਬੋਲੇ ਕਰਮ ਹੀ ਧਰਮ ਹੈ। ਤੇ ਅੱਜ ਤੁਸੀਂ ਇਸ ਵਕਤ ਇੱਥੇ ਆਪਾਂ ਬੈਠੇ ਹਾਂ, ਕਿਸੇ ਵੀ ਪੰਜਾਬ ਦੀ ਕਿਸੇ ਵੀ ਦਿਸ਼ਾ ਵੱਲ ਚਲੇ ਜਾਓ, ਡੇਰਾਬੱਸੀ ਚਲੇ ਜਾਓ, ਪਟਿਆਲੇ ਵੱਲ ਚਲੇ ਜਾਓ, ਫਤਿਹਗੜ੍ਹ ਸਾਹਿਬ ਵੱਲ ਚਲੇ ਜਾਓ, ਲੁਧਿਆਣੇ ਵੱਲ ਚਲੇ ਜਾਓ, ਜਲੰਧਰ, ਰੋਪੜ, ਅੰਮ੍ਰਿਤਸਰ, ਕਿਸੇ ਵੀ ਦਿਸ਼ਾ ਵੱਲ ਚਲੇ ਜਾਓ, ਠੀਕ ਹੈ, ਕੋਈ ਤੁਸੀਂ ਵੀਹ school, any twenty government schools, ਕੋਈ ਵੀ ਵੀਹ ਸਰਕਾਰੀ ਸਕੂਲਾਂ 'ਚ ਤੁਸੀਂ ਜਾਣਾ, ਤੁਹਾਨੂੰ ਵੀਹ ਦੇ ਵਿੱਚੋਂ ਅਠਾਰਾਂ ਦੇ ਵਿੱਚ ਕੰਮ ਹੁੰਦਾ ਮਿਲੂਗਾ।
ਕੰਸਟਰਕਸ਼ਨ ਇਨਫਰਾ ਕੁਛ ਆ।
ਕਿਤੇ ਕੋਈ ਕਮਰਾ ਬਣ ਰਿਹਾ, ਕਿਤੇ ਬਾਥਰੂਮ ਬਣ ਰਿਹਾ, ਕਿਤੇ ਚਾਰ ਦੀਵਾਰੀ ਬਣ।
ਹੂੰ
ਮੰਤਰੀ ਜੀ ਕਿਉਂਕਿ
ਵੀਹ ਦੇ ਵਿੱਚੋਂ ਮੈਂ ਅਠਾਰਾਂ ਕਹਿ ਰਿਹਾ, ਤੇ ਉਹ ਵੀ ਤੁਹਾਨੂੰ ਕਹਿ ਰਿਹਾ ਕਿ ਕਿਸੇ ਵੀ ਚਲੇ ਜਾਓ।
ਹੂੰ
ਹਾਂ, ਹੁਣ ਉੱਥੇ ਬਹੁਤ ਜਗ੍ਹਾ ਇਦਾਂ ਦੇ ਨੇ ਜੀ ਚੈਲੰਜਸ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਜਿਨ੍ਹਾਂ ਦੇ ਉੱਤੇ ਅਸੀਂ ਤੇ ਇਹਨੂੰ ਦੂਰ ਕਰਾਂਗੇ, ਗੁਰੂ ਸਾਹਿਬ ਕਿਰਪਾ ਕਰਨ ਇਹਨੂੰ ਦੂਰ ਕਰਾਂਗੇ।
ਜੀ।
ਕੁਝ ਜਗ੍ਹਾ ਚੈਲੰਜ ਹੈ ਕਿ ਤੁਹਾਡੇ ਕੋਲ ਜ਼ਮੀਨ ਹੀ ਹੈ ਨਹੀਂ।
ਹੂੰ ਸਕੂਲ ਕੋਲ ਜ਼ਮੀਨ।
ਮੋਹਾਲੀ ਦੇ ਵਿੱਚ ਹੈ ਕਿ ਤੁਸੀਂ ਉੱਥੇ ਕਮਰਿਆਂ ਦੀ ਘਾਟ ਹੈ, ਇੱਕ ਕਲਾਸ ਦੇ ਵਿੱਚ ਸੌ ਬੱਚਾ ਬੈਠਾ। ਹੁਣ ਮੈਂ ਕਮਰਾ ਬਣਾਉਣਾ ਚਾਹੁੰਦਾ ਪਰ ਮੇਰੇ ਕੋਲ ਲੈਂਡ ਹੀ ਹੈ ਨਹੀਂ, ਆਲਰੇਡੀ ਉਹ ਤਿੰਨ ਮੰਜ਼ਿਲਾ ਸਕੂਲ ਹੋ ਚੁੱਕਿਆ, ਠੀਕ ਹੈ ਨਾ, ਹੁਣ ਮੈਂ ਬਣਾਵਾਂ ਕਿੱਥੇ?
ਠੀਕ ਹੈ।
ਐਦਾਂ ਦੇ ਕੁਝ ਸਕੂਲ ਹੈ ਜਿੱਥੇ ਰਹਿ ਜਾਣਗੇ। ਪੰਜਾਬ ਦੇ ਵਿੱਚ ਸੌ ਐਦਾਂ ਦਾ ਸਕੂਲ ਹੈ ਜੋ ਡਬਲ ਸ਼ਿਫਟ ਚੱਲਦਾ, ਜਿੱਥੇ ਬੱਚੇ ਬਹੁਤ ਜ਼ਿਆਦਾ ਹੈ।
ਹੂੰ
ਅਸੀਂ ਸਾਡਾ ਟਾਰਗੇਟ ਹੈ ਅਸੀਂ ਅਗਲੇ ਦੋ ਸਾਲਾਂ ਦੇ ਵਿੱਚ ਪੰਜਾਬ 'ਚ ਕੋਈ ਡਬਲ ਸ਼ਿਫਟ ਸਕੂਲ ਰਹਿਣ ਨਹੀਂ ਦੇਣਾ। ਫਿਰ ਉਹਦੇ ਨਾਲ ਕੀ ਹੈ ਨਾ ਜੀ, ਬਹੁਤ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ। ਕੁਝ ਬੱਚੇ ਸਵੇਰੇ ਆਉਂਦੇ ਆ, ਕੁਝ ਬੱਚੇ ਸ਼ਾਮ ਤੱਕ ਪੜ੍ਹਦੇ ਆ, ਸੋ ਉਹ ਹੀ ਨੁਕਸਾਨ ਹੈ। ਤੀਜਾ, ਪੰਜਾਬ ਦੇ ਵਿੱਚ ਐਦਾਂ ਦੇ ਅਠਾਨਵੇਂ ਸਕੂਲ ਹੈ, ਅਠਾਨਵੇਂ ਸਕੂਲ ਹੈ ਜੋ ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਚੱਲ ਰਹੇ ਆ। ਗੁਰੂ ਘਰ 'ਚ ਹੋ ਸਕਦਾ ਚੱਲਦੇ ਆ, ਕਿਤੇ ਮੰਦਿਰ 'ਚ ਚੱਲ ਰਹੇ ਆ, ਕਿਸੇ ਧਰਮਸ਼ਾਲਾ ਚੱਲ ਰਹੇ। ਉਹ ਉਹਨਾਂ ਵਿੱਚੋਂ ਜ਼ਿਆਦਾ ਸਕੂਲ ਉਹ ਹੈ ਜਿਨ੍ਹਾਂ ਦੀ ਕੋਈ ਸਿਵਲ ਲਿਟੀਗੇਸ਼ਨ ਹੈ, ਜ਼ਮੀਨ ਦਾ ਕੋਈ ਰੌਲਾ ਜਾਂ ਜ਼ਮੀਨ ਹੈ ਹੀ ਨਹੀਂ।
ਹੂੰ
ਤਾਂ ਅਸੀਂ ਉਹ ਡਿਪਟੀ ਕਮਿਸ਼ਨਰਸ ਦੇ ਥਰੂ ਕਿਤੋਂ ਨਾ ਕਿਤੋਂ ਜ਼ਮੀਨ ਲੱਭ ਕੇ ਪਰਸਨਲੀ ਅਗਰ ਲੈਣੀ ਪਵੇ ਕੁਝ ਵੀ, ਤਾਂ ਉਹ ਵੀ ਸਾਡਾ ਟਾਰਗੇਟ ਅਗਲੇ ਦੋ ਤਿੰਨ ਸਾਲਾਂ 'ਚ ਅਸੀਂ ਉਹ ਸਕੂਲ ਵੀ
ਤੁਸੀਂ ਤੁਸੀਂ ਇੱਕ ਮੈਨੂੰ ਲੱਗਦਾ ਖਬਰ ਦਿੱਤੀ ਹੈ, ਪੰਕਜ ਕੋਈ ਸਵਾਲ ਲੈ ਕੇ ਆ ਰਹੇ ਨੇ। ਮੈਂ ਇੱਕ ਵਾਰ ਦੁਬਾਰਾ ਕਲੀਅਰ ਕਰਨਾ ਚਾਹ ਰਿਹਾ ਕਿ ਜਿਹੜੇ ਡਬਲ ਸ਼ਿਫਟ ਸਕੂਲ ਨੇ, ਤੁਹਾਡਾ ਟਾਰਗੇਟ ਅਗਲੇ ਇੱਕ ਸਾਲ ਚ, ਦੋ ਸਾਲ ਚ, ਦੋ ਸਾਲ ਚ ਉਹਨਾਂ ਨੂੰ ਤੁਸੀਂ,
ਅਗਲੇ ਦੋ ਸਾਲਾਂ ਦੇ ਵਿੱਚ ਅਸੀਂ ਉਹਨੂੰ, ਮੈਂ ਫਿਰ ਇਹ ਕਹਾਂਗਾ, ਜਿਵੇਂ ਉਹ ਸੌ ਦੇ ਆਸ-ਪਾਸ ਹੈ ਸਕੂਲ, ਜਿੱਥੇ ਜਿੱਥੇ ਸਾਨੂੰ ਲੈਂਡ ਤੇ ਜਗ੍ਹਾ ਮਿਲ ਰਹੀ ਹੈ ਉਹ ਤਾਂ ਅਸੀਂ ਅਗਲੇ ਦੋ ਸਾਲਾਂ 'ਚ ਪੱਕਾ ਕਰ ਦਾਂਗੇ, ਉੱਥੇ ਤਾਂ ਕੋਈ ਇਸ਼ੂ ਹੀ ਨਹੀਂ ਕਿ ਉੱਥੇ ਸਾਨੂੰ ਪੈਸਾ ਚਾਹੀਦਾ ਤੇ ਉਹ ਕੰਸਟਰਕਸ਼ਨ ਹੋ ਜਾਊਗੀ।
ਠੀਕ ਹੈ, ਹੂੰ ਠੀਕ ਹੈ,
ਕਿਤੇ ਉਹ ਸਕੂਲ ਹੈ ਜਿੱਥੇ ਜਗ੍ਹਾ ਨਹੀਂ ਹੈ, ਜਿੱਥੇ ਤੁਸੀਂ ਨਵੇਂ ਇਨਫਰਾਸਟ੍ਰਕਚਰ ਐਡ ਨਹੀਂ ਕਰ ਸਕਦੇ, ਉਹਦੇ ਲਈ ਤੁਹਾਨੂੰ ਕੋਈ ਨਾ ਕੋਈ, ਤਾਂ ਅਸੀਂ ਉਹਦੇ ਲਈ ਜਿੰਨੇ ਵੀ, ਜਿਵੇਂ ਮਾਨਸੇ ਦਾ ਇੱਕ ਸਕੂਲ ਹੈ, ਉਹਦੇ ਵਿੱਚ ਹੁਣ ਅਸੀਂ ਆਇਡੈਂਟੀਫਾਈ ਕੀਤਾ ਕਿ ਮੰਡੀ ਬੋਰਡ ਦੀ ਇੱਕ ਜਗ੍ਹਾ ਪਈ ਹੈ, ਤਾਂ ਅਸੀਂ ਮੰਡੀ ਬੋਰਡ ਨੂੰ ਕਹਿ ਰਹੇ ਹਾਂ ਸਾਨੂੰ ਜਗ੍ਹਾ ਦਿਓ, ਅਸੀਂ ਸਕੂਲ ਬਣਾਵਾਂਗੇ।
ਹੂੰ ਠੀਕ ਹੈ, ਹੂੰ
ਐਦਾਂ ਹੀ ਹੁਸ਼ਿਆਰਪੁਰ ਦੇ ਵਿੱਚ ਇੱਕ ਸਾਡਾ ਸਕੂਲ ਸੀਗਾ, ਉਹ ਕਿਸੇ ਧਾਰਮਿਕ ਸੰਸਥਾ ਨਾਲ ਗੱਲ ਹੋਈ, ਕੋਈ ਡੇਰਾ, ਉਹ ਕਹਿੰਦਾ ਜੀ ਸਾਨੂੰ ਇਹ ਜਗ੍ਹਾ ਦੇ ਦਿਓ, ਚਲੋ ਡੇਰਾ ਨਾਲ ਲੱਗਦਾ, ਅਸੀਂ ਤੁਹਾਨੂੰ ਸਾਹਮਣੇ ਖੁੱਲੀ ਜਗ੍ਹਾ ਲੈ ਦਿੰਦੇ ਹਾਂ।
ਹੂੰ
ਤਾਂ ਅਸੀਂ ਜਾਣੀ ਇੱਦਾਂ ਦੇ ਜਿੱਥੇ ਜਿੱਥੇ ਵੀ ਆ ਕੁਝ ਕਰ ਸਕਦੇ ਹਾਂ। ਮੋਗੇ ਦਾ ਇੱਕ ਸਕੂਲ ਹੈ, ਅ ਧੂਰੀ ਦਾ ਇੱਕ ਸਕੂਲ ਹੈ ਜਿਹਦੀ ਲਿਟੀਗੇਸ਼ਨ ਚੱਲ ਰਹੀ ਹੈ ਬਿਲਕੁਲ, ਉਹ ਐਕਚੁਅਲੀ ਉੱਥੇ ਜ਼ਮੀਨ ਹੀ ਹੈ ਨਹੀਂ। ਹੁਣ ਸਕੂਲ ਮੇਰੇ ਹਲਕੇ ਦਾ, ਮੇਰੇ ਹਲਕੇ ਦੇ ਵਿੱਚ ਨੰਗਲ ਦੇ ਵਿੱਚ ਇੱਕ ਸਕੂਲ ਹੈ ਰੇਲਵੇ ਰੋਡ ਦੇ ਉੱਤੇ, ਉਹ ਇਸ ਵਕਤ ਇੱਕ ਧਰਮਸ਼ਾਲਾ ਚੱਲ ਰਿਹਾ।
ਹੂੰ
ਸੋ ਅਸੀਂ ਹੁਣ ਉਹ ਇੱਕ ਲੈਂਡ ਆਇਡੈਂਟੀਫਾਈ ਕੀਤੀ ਹੈ ਇਰੀਗੇਸ਼ਨ ਡਿਪਾਰਟਮੈਂਟ ਦੀ, ਤੇ ਅਸੀਂ ਜਿਹੜੀ ਵੀ ਕਲੋਜ਼ੈਸਟ, ਕਿਉਂਕਿ ਜਿਹੜੇ ਇਹ ਸਾਰੇ ਪ੍ਰਾਇਮਰੀ ਸਕੂਲ ਜ਼ਿਆਦਾ ਨੇ, ਪ੍ਰਾਇਮਰੀ ਸਕੂਲ ਦੀ ਇਹ ਮਜਬੂਰੀ ਹੁੰਦੀ ਹੈ ਕਿ ਤੁਹਾਨੂੰ ਉਸੇ ਦਾਇਰੇ ਦੇ ਵਿੱਚ ਬਣਾਉਣਾ ਪਊਗਾ, ਇਹ ਨਹੀਂ ਕਿ ਤੁਸੀਂ ਸ਼ਹਿਰ ਤੋਂ ਪੰਜ ਕਿਲੋਮੀਟਰ, ਚਲੋ ਫਿਰ ਤਾਂ ਬਾਕੀ ਸਕੂਲ ਹੈ ਹੀ ਹੈ, ਛੋਟੇ ਬੱਚਿਆਂ ਦਾ ਸਕੂਲ ਹੈ, ਉਸ ਪਿੰਡ ਦੇ ਪ੍ਰੋਕਸੀਮਿਟੀ ਦੇ ਵਿੱਚ ਸੌ, ਦੋ ਸੌ, ਚਾਰ ਸੌ, ਪੰਜ ਸੌ ਮੀਟਰ 'ਚ ਹੀ ਤੁਹਾਨੂੰ ਕੋਈ ਜਗ੍ਹਾ ਲੱਭਣੀ ਪੈਣੀ ਹੈ।
ਠੀਕ ਹੈ, ਹੂੰ ਹਾਂ ਬਿਲਕੁਲ, ਛੋਟੇ ਬੱਚੇ
ਇੱਕ ਮੰਤਰੀ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਔਰ ਅੱਜ ਜਿਹੜੀ ਆਪਣੀ ਇੰਟਰਵਿਊ ਹੋ ਰਹੀ ਹੈ, ਇਹ ਸਾਡੇ ਨਾਲ ਨਾਲ ਜਿਹੜੇ ਸਟੂਡੈਂਟਸ ਨੇ ਜਾਂ ਮਾਪੇ ਨੇ, ਉਹਨਾਂ ਦੇ ਸਵਾਲ ਨੇ, ਉਹ ਜਾਣਨਾ ਚਾਹੁੰਦੇ ਨੇ। ਉਹ ਕਹਿੰਦੇ ਕਿ ਜਿਹੜੀਆਂ ਤੁਸੀਂ ਛੁੱਟੀਆਂ ਦਾ ਐਲਾਨ ਕੀਤਾ, ਉਹ ਵੱਡੀ ਕਲਾਸ ਦੀਆਂ ਛੁੱਟੀਆਂ ਦਾ ਐਲਾਨ ਕਿਉਂ ਨਹੀਂ ਕੀਤਾ? ਤੁਹਾਡੀ ਸੋਸ਼ਲ ਮੀਡੀਆ ਵੀ ਭਰੀ ਪਈ ਹੈ, ਤੁਹਾਡੇ ਤੋਂ ਨਾਰਾਜ਼ ਵੀ ਸੀਗੇ ਔਰ ਕੋਈ ਟੀਚਰ ਤਾਂ ਤੁਹਾਨੂੰ ਉਲਾਂਭਾ ਵੀ ਦੇ ਰਹੇ ਸੀਗੇ, ਕਹਿ ਰਹੇ ਸੀਗੇ ਕਿ ਕੀ ਟੀਚਰਾਂ ਨੂੰ ਠੰਡ ਨਹੀਂ ਲੱਗਦੀ, ਕਿ ਇਕੱਲੇ ਬੱਚਿਆਂ ਨੂੰ ਠੰਡ ਲੱਗਦੀ ਹੈ, ਟੀਚਰਾਂ ਨੂੰ ਕਿਉਂ ਸਕੂਲੇ ਆਉਣਾ ਪੈ ਰਿਹਾ ਹੈ?
ਛੁੱਟੀਆਂ ਪੰਜਵੀਂ ਤੱਕ ਹੀ।
ਨਹੀਂ ਦੇਖੋ, ਇਹਦੇ ਤੇ ਪੰਕਜ, ਤੁਸੀਂ ਵੀ ਬਚਪਨ ਹੰਢਾਇਆ, ਮੈਂ ਵੀ ਬਚਪਨ ਹੰਢਾਇਆ ਹੈ ਨਾ, ਤੇ ਅਸੀਂ ਵੀ ਜਦੋਂ ਸਕੂਲ 'ਚ ਹੁੰਦੇ ਸੀ, ਤੁਸੀਂ ਵੀ ਜਦੋਂ ਸਕੂਲ 'ਚ ਹੁੰਦੇ ਸੀ, ਤਾਂ ਉਸ ਵਕਤ ਬੱਚਾ ਇੰਨਾ ਮਾਸੂਮ ਹੁੰਦਾ ਹੈ, ਈਵਨ ਕਾਲਜ ਲਾਈਫ ਤੱਕ ਵੀ ਇੱਕ ਸਟੂਡੈਂਟ ਇੰਨਾ ਮਾਸੂਮ ਹੁੰਦਾ, ਉਹਦੇ ਲਈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਕੀ ਹੁੰਦੀ ਹੈ?
ਹੂੰ ਛੁੱਟੀ ਹੋ ਜਾਵੇ।
ਮੈਨੂੰ ਲੱਗਦਾ ਤੁਸੀਂ ਕਿਤੇ ਜਾਂਦੇ ਵੀ ਹੋ, ਬੱਚੇ ਕਹਿ ਰਹੇ ਕਿ ਛੁੱਟੀਆਂ।
ਹਾਂ, ਮੈਂ ਤੁਹਾਨੂੰ ਇਹ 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 ਬੱਚਿਆਂ ਦੀ ਮਾਸੂਮ ਡਿਮਾਂਡ ਹੈ, ਪਰ ਦੇਖੋ ਸਾਨੂੰ ਇਹ ਵੀ ਦੇਖਣਾ ਪੈਣਾ ਕਿ ਮੈਂ ਅਸੀਂ ਜਿਹੜੀ ਸਟੱਡੀ ਹੈ, ਦੁਨੀਆ ਦੀ ਸਟੱਡੀ ਹੈ, ਉਹ ਇਹ ਕਹਿੰਦੀ ਹੈ ਕਿ ਇੱਕ ਸਾਲ ਦੇ ਵਿੱਚ ਦੋ ਸੌ ਤੀਹ ਦਿਨ ਅਕੈਡਮਿਕ ਲੱਗਣਾ ਬਹੁਤ ਜ਼ਰੂਰੀ ਹੈ।
ਹਾਂ,
ਮਿਨੀਮਮ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਦੋ ਸੌ ਤੀਹ ਦਿਨ ਲੱਗਣਾ ਬਹੁਤ ਜ਼ਰੂਰੀ ਹੈ।
ਹੂੰ
ਅਸੀਂ ਇਸ ਸਾਲ ਦੋ ਸੌ ਦਿਨ ਵੀ ਕੰਪਲੀਟ ਨਹੀਂ ਕਰ ਰਹੇ। ਫਿਰ ਇਸ ਸਾਲ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਸੀ, ਸਾਡੇ ਤਕਰੀਬਨ ਤੇਰਾਂ ਚੌਦਾਂ ਜ਼ਿਲ੍ਹੇ ਬਹੁਤ ਜ਼ਿਆਦਾ ਹੜ੍ਹਾਂ ਨਾਲ ਪ੍ਰਭਾਵਿਤ ਰਹੇ, ਆਪਾਂ ਨੂੰ ਉਦੋਂ ਵੀ ਛੁੱਟੀਆਂ ਕਰਨੀਆਂ ਪਈਆਂ ਸੀ।
ਬਿਲਕੁਲ।
ਇੱਕ ਬਹੁਤ ਵੱਡਾ, ਤਾਂ ਇਸ ਕਰਕੇ ਹੁਣ ਹਾਰਸ਼ ਵੈਦਰ ਹੈ ਮੰਨਿਆ, ਬਟ ਅਸੀਂ ਜਿਹੜੀ ਡੇਲੀ ਲਾਈਫ ਉਹ ਨਹੀਂ ਰੁਕ ਸਕਦੀ, ਠੀਕ ਹੈ ਨਾ। ਹੁਣ ਟੀਚਰਸ ਵੀ ਇਨਸਾਨ ਇੱਧਰ, ਤੁਸੀਂ ਜਰਨਲਿਸਟ ਵੀ ਕਹਿਣਗੇ, ਜਰਨਲਿਸਟ ਵੀ ਤਾਂ ਉਹਨਾਂ ਨੂੰ ਵੀ ਤਾਂ ਉਹ ਵੀ ਇਨਸਾਨ ਹੈ, ਠੰਡ ਲੱਗਦੀ ਹੈ, ਸਾਰੇ ਕੰਮ ਕਰਨ ਵਾਲੇ, ਸਾਰੇ ਸਰਕਾਰੀ, life will come to a stop.
ਹੂੰ
ਸਾਰੇ ਸਰਕਾਰੀ ਮੁਲਾਜ਼ਮ ਕਹਿਣਗੇ ਰੁਕ ਜਾਣ, ਪ੍ਰਾਈਵੇਟ ਮੁਲਾਜ਼ਮ ਕਹਿਣਗੇ, ਬੈਂਕ ਬੰਦ, ਤਾਂ ਸਿਸਟਮ ਰੁਕ ਜਾਊਗਾ। ਦੁਨੀਆ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਮੁਲਕ ਨੇ ਜਿੱਥੇ ਟੈਂਪਰੇਚਰ ਰਹਿੰਦਾ ਹੀ ਮਾਈਨਸ 'ਚ ਹੈ। ਹੁਣ ਪੰਜਾਬੀ ਸਾਰੇ ਕੈਨੇਡਾ ਜਾਣ, ਉੱਥੇ ਮਾਈਨਸ 'ਚ ਹੀ ਹੁੰਦਾ, ਪਰ ਸਿਸਟਮ ਤਾਂ ਉੱਥੇ ਵੀ ਚੱਲਦਾ। ਸੋ ਦੋਸਤ, ਇਹ ਇਸ ਕਰਕੇ ਜਿਹੜੇ ਛੋਟੇ ਬੱਚੇ ਹੈ ਉਹਨਾਂ ਨੂੰ ਦੇਖਣ ਲਈ, ਕਿਉਂਕਿ ਉਹ ਜ਼ਿਆਦਾ ਠੰਡ ਦੇ ਬਜ਼ੁਰਗਾਂ ਤੇ ਬੱਚਿਆਂ ਨੂੰ ਠੰਡ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਛੁੱਟੀਆਂ ਹੋਰ ਵਧਾ ਦਿੱਤੀਆਂ। ਸਭ ਦੇ ਲਈ ਵੀ ਵਧਾਈਆਂ ਸੀ ਚੌਦਾਂ ਤਰੀਕ ਤੱਕ, ਪਰ ਇੱਕ ਹਫ਼ਤਾ ਹੋਰ ਛੋਟੇ ਬੱਚਿਆਂ ਦੇ ਲਈ ਵਧਾ ਦਿੱਤੀਆਂ ਨੇ।
ਹੂੰ
ਤੇ ਬਾਕੀਆਂ ਦੇ ਇਸ ਇਸ ਵਾਰੀ ਇੱਕ ਹੋਰ ਵੀ ਚੁਣੌਤੀ ਇਹ ਸੀ ਕਿ ਇਸ ਵਾਰੀ ਜਿਹੜੇ ਇਮਤਿਹਾਨ ਹੈ, ਹਾਂ ਇਸ ਇਸ ਵਾਰੀ ਇਸ ਵਾਰੀ ਜਿਹੜੇ ਇਮਤਿਹਾਨ ਹੈ ਉਹ ਐਡਵਾਂਸ ਹੈ।
ਮੈਂ ਉਸੇ ਤੇ ਆ ਰਿਹਾ ਸੀ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ।
ਤੁਸੀਂ ਇਹ ਦੇਖੋ, ਤੁਸੀਂ ਇਹ ਦੇਖੋ, ਦਸਵੀਂ ਦੇ ਇਮਤਿਹਾਨ ਛੇ ਮਾਰਚ ਨੂੰ ਖਤਮ ਹੋ ਜਾਣੇ ਆ।
ਹੂੰ
ਅੱਜ ਆਪਾਂ ਬੈਠੇ ਆ ਪੰਦਰਾਂ ਸੋਲਾਂ ਜਨਵਰੀ ਚ, ਛੇ ਸੋਲਾਂ ਜਨਵਰੀ ਹੈ, ਯਾਨੀ ਛੇ ਮਾਰਚ ਨੂੰ ਤਾਂ ਇਮਤਿਹਾਨ ਖਤਮ ਹੋ ਜਾਣੇ ਆ। ਬਾਰਾਂ ਤੇਰਾਂ ਫਰਵਰੀ ਨੂੰ ਪਹਿਲਾ ਪੇਪਰ ਹੈ, ਯਾਨੀ ਹੁਣ ਗਿਣਤੀ ਦੇ ਵੀਹ ਦਿਨ ਰਹਿ ਗਏ। ਉਹਦੇ ਵਿੱਚ ਪ੍ਰੀ ਬੋਰਡ ਵੀ ਲੈਣੇ ਆ, ਬੱਚਿਆਂ ਦੀ ਤਿਆਰੀ ਵੀ ਕਰਾਣੀ ਹੈ, ਬੱਚਿਆਂ ਨੇ ਪੜ੍ਹਨਾ ਵੀ ਹੈ।
ਤੇ ਕੋਈ ਖਾਸ ਵਜ੍ਹਾ ਕਿ ਇੰਨੇ ਅਰਲੀ ਐਗਜ਼ਾਮ ਇਸ?
ਦੇਖੋ ਜੀ, ਹਰ ਵਾਰੀ ਜਦੋਂ ਲੋਕ ਸਭਾ ਇਲੈਕਸ਼ਨਸ ਹੁੰਦੇ ਆ, ਜੋ ਮੈਨੂੰ ਦੱਸਿਆ ਗਿਆ, ਸਾਡਾ ਤਾਂ ਪਹਿਲੀ ਵਾਰੀ ਸੀ, ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਰੇ ਬੋਰਡਸ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਐਡਵਾਂਸ ਕਰੋ, ਕਿਉਂਕਿ ਉਹਦੇ ਵਿੱਚ ਦੋ ਕਾਰਨ ਹੈ ਜੋ ਇੱਕ ਤਾਂ ਜਿੰਨੀ ਵੀ ਪੋਲਿੰਗ ਬੂਥ ਹੁੰਦੇ ਨੇ ਸਕੂਲਸ 'ਚ ਹੁੰਦੇ ਨੇ, ਤੇ ਸੈਕਿੰਡ ਆਪ ਜੀ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਮਸ਼ੀਨਰੀ ਦਾ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਟੀਚਰਸ ਹੀ ਜਿਹੜੇ ਆ ਉਹ ਬਣਦੇ ਆ, ਬੀਐਲਓਜ਼ ਤੇ ਸਭ।
ਠੀਕ ਹੈ, ਸਕੂਲਸ ਚ ਹੁੰਦੇ। ਹੂੰ ਹੂੰ ਇਸ ਹੂੰ ਹੂੰ
ਇਸ ਕਰਕੇ ਮੈਂ ਮੈਂ ਤੁਹਾਨੂੰ ਇਹ ਨਹੀਂ ਕਿ ਉਹ ਪੂਰੇ ਦੇਸ਼ ਦੀ ਮਸ਼ੀਨਰੀ ਇਦਾਂ ਦੀ ਹੈ, ਇਸ ਕਰਕੇ ਇਲੈਕਸ਼ਨ ਕਮਿਸ਼ਨ ਜਿਹੜਾ ਕਹਿੰਦੇ, ਅਸੀਂ ਇਸ ਵਾਰੀ ਇਲੈਕਸ਼ਨ ਕਮਿਸ਼ਨ ਨੂੰ ਇਹ ਕਿਹਾ ਕਿ ਤੁਸੀਂ ਸਾਡੇ ਤੇ ਆਪਣੇ ਡੀਸੀਸ ਦੇ ਥਰੂ ਕਿ ਜਿਹੜੇ ਸਾਡੇ ਟੀਚਰਸ ਮੇਨ ਸਬਜੈਕਟ ਟੀਚਰਸ ਹੈ ਤੇ ਘੱਟੋ ਘੱਟ School of Eminence ਦੇ, ਜਿਵੇਂ ਮੈਥ ਦੇ, ਪੰਜਾਬੀ ਦੇ, ਅੰਗਰੇਜ਼ੀ ਦੇ ਜਿਹੜੇ ਮੇਨ ਵਿਸ਼ੇ ਹੈ, ਇਹਨਾਂ ਦੀ ਡਿਊਟੀਆਂ ਬਿਲਕੁਲ ਹੀ ਨਾ ਲੱਗਣ ਤੇ ਇਨ ਫਿਊਚਰ 'ਚ ਵੀ ਨਾ ਲੱਗਣ।
ਟੀਚਰ ਰਹਿਣਗੇ ਜਿਹੜੇ ਇਲੈਕਸ਼ਨ ਦੇ ਵਿੱਚ?
ਹਾਂ, ਤੁਹਾਨੂੰ ਤੁਹਾਡਾ ਸਟਾਫ ਚਾਹੀਦਾ, ਸਾਡੇ ਕੋਲ ਐਸਐਲਏਜ਼ ਹੈ, ਸਾਡੇ ਕੋਲ ਸਪੋਰਟਿੰਗ ਸਟਾਫ ਹੈ, ਤੁਸੀਂ ਉੱਥੋਂ ਲੈ ਲਓ। ਕਿਉਂਕਿ ਇਲੈਕਸ਼ਨ ਵੀ ਸਾਡੇ ਮੁਲਕ ਦੀ ਰੂਹ ਹੈ, ਉਹ ਇਸ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਪ੍ਰੋਸੈਸ ਹੈ। ਅਸੀਂ ਬਿਲਕੁਲ ਉਹਦੇ ਤੋਂ ਹੱਥ ਨਹੀਂ ਖੜੇ ਕਰੇ ਕਰ ਸਕਦੇ। ਠੀਕ ਹੈ, ਬਾਕੀ ਮਹਿਕਮਿਆਂ ਤੋਂ ਵੀ ਤੁਸੀਂ ਲੈਂਦੇ ਹੋ, ਸਾਡੇ ਜਿਹੜੇ ਜਿਹੜੇ ਸਪੋਰਟਿੰਗ ਸਟਾਫ ਨੇ, ਸਾਡੇ ਡਰਾਇੰਗ ਟੀਚਰਸ ਨੇ, ਸਾਡੇ ਹੋਰ ਟੀਚਰ, ਤੁਸੀਂ ਉਹਨਾਂ ਨੂੰ ਲਓ, ਬਟ ਜਿਹੜੇ ਸਾਡੇ ਮੇਨ ਸਬਜੈਕਟ ਟੀਚਰਸ ਹੈ, ਯਾਨੀ ਭਾਵ ਇਹ ਹੈ ਬੱਚਿਆਂ ਦੀ ਪੜ੍ਹਾਈ ਦੀ ਹਾਨੀ ਹੋ ਕੇ ਉਹ ਨਹੀਂ ਹੋਣਾ ਚਾਹੀਦਾ।
ਹੂੰ
ਐਗਜ਼ਾਮ ਨੂੰ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ ਕਿ ਲੋਕ ਸਭਾ ਚੋਣਾਂ ਆ ਰਹੀਆਂ, ਜਿਹੜੇ ਅੱਠਵੀਂ, ਪੰਜਵੀਂ, ਦਸਵੀਂ ਦੇ ਐਗਜ਼ਾਮ, ਬਾਰ੍ਹਵੀਂ ਦੇ ਐਗਜ਼ਾਮ, ਥੋੜਾ ਜਿਹਾ ਹੋਰ ਕਲੀਅਰ ਕਰ ਦਿਓ ਤਾਂ ਕਿ ਬੱਚੇ ਥੋੜੇ ਜਿਹੇ ਹੋਰ।
ਮੈਂ ਡੇਟ ਡੇਟ ਸ਼ੀਟ ਆ ਚੁੱਕੀ ਹੈ, ਤੁਸੀਂ ਦੇਖ ਲਈ ਹੋਣੀ ਹੈ, ਪੰਜਾਬ ਬੋਰਡ ਦੀ ਵੀ, ਸੀਬੀਐਸਈ ਦੀ ਵੀ, ਸਭ ਦੀ ਡੇਟ ਸ਼ੀਟ ਆ ਚੁੱਕੀ ਹੈ। ਅੱਠਵੀਂ ਜਮਾਤ ਦੇ ਇਮਤਿਹਾਨ ਖਤਮ ਹੋ ਰਹੇ ਹੈ ਛੱਬੀ ਮਾਰਚ ਨੂੰ, ਪੰਜਵੀਂ ਦੇ ਦਸ ਬਾਰਾਂ ਮਾਰਚ ਦੇ ਆਸ-ਪਾਸ, ਦਸਵੀਂ ਦੇ ਛੇ ਮਾਰਚ ਦੇ ਆਸ-ਪਾਸ, ਸ਼ੁਰੂ ਸਾਰੇ ਫਰਵਰੀ ਚ ਹੋ ਰਹੇ ਹੈ। ਪਹਿਲੀ ਪਹਿਲਾ ਹਫਤਾ ਫਰਵਰੀ ਤੋਂ ਸ਼ੁਰੂ ਹੋ ਰਹੇ ਹੈ, ਤਾਂ ਯਾਨੀ ਦੋ ਹਾਂ ਤੇਰਾਂ ਫਰਵਰੀ ਨੂੰ ਪਹਿਲਾਂ, ਦੋ ਦੋ ਢਾਈ ਹਫਤੇ ਵੀ ਰਹਿ ਨਹੀਂ ਗਏ।
ਹੂੰ ਬਿਲਕੁਲ, ਮੇਰੇ ਖਿਆਲ ਤੇਰਾਂ ਤੇਰਾਂ ਫੈਬ ਤੋਂ ਸ਼ੁਰੂ ਹੋ ਰਿਹਾ। ਹੂੰ ਬਿਲਕੁਲ, ਇਹ ਤਾਂ ਬਿਲਕੁਲ ਸਿਰ ਤੇ ਐਗਜ਼ਾਮ ਆ ਗਏ, ਤਾਂ ਠੰਡ ਦੇ ਵਿੱਚ ਸਵੇਰੇ ਉੱਠਣਾ ਪੈਣਾ।
ਦੂਸਰਾ, ਸਕੂਲ ਆਫ ਐਮੀਨੈਂਸ, ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਨੇ, ਲੇਕਿਨ ਜਿਹੜੇ ਸਾਡੇ ਇੱਕ ਦਿਵਿਆ ਲੁਧਿਆਣਾ ਤੋਂ, ਉਸ ਦੇ ਮਾਪੇ ਪੁੱਛ ਰਹੇ ਸੀਗੇ ਕਿ ਐਡਮਿਸ਼ਨ ਲੈਣੀ ਹੋਵੇ ਕਿਵੇਂ ਐਡਮਿਸ਼ਨ ਲੈਣੀ, ਇੱਕ ਪ੍ਰੋਸੈਸ ਥੋੜਾ ਜਿਹਾ ਦੱਸ ਦਿਓ ਔਰ ਕੀ ਹੈ।
ਨਹੀਂ ਨਹੀਂ ਬਹੁਤ ਬਹੁਤ ਚੰਗਾ ਆਪ ਜੀ ਦਾ ਇਹ ਸਵਾਲ ਹੈ। ਪਿਛਲਾ ਸਾਲ ਸਾਡੇ School of Eminence ਦਾ ਪਹਿਲਾ ਅਕੈਡਮਿਕ ਈਅਰ ਸੀਗਾ। ਹੁਣ School of Eminence ਦੇ ਦੋ ਹਿੱਸੇ ਹੈ। ਇੱਕ ਹਿੱਸਾ ਹੈ ਇਨਫਰਾਸਟ੍ਰਕਚਰ ਵਾਈਜ਼, ਜਿਵੇਂ ਇਨਫਰਾਸਟ੍ਰਕਚਰ ਤੋਂ ਭਾਵ ਹੈ ਕਿ ਸਕੂਲ ਦੀ ਇਮਾਰਤ ਸ਼ਾਨਦਾਰ ਹੋਵੇ, ਉਸ ਸਕੂਲ ਦੇ ਕਲਾਸਰੂਮ ਸ਼ਾਨਦਾਰ ਹੋਣ, ਉਸ ਸਕੂਲ ਦੇ ਵਿੱਚ ਸਪੋਰਟਸ ਫੈਸਿਲਿਟੀਜ਼ ਹੋਣ, ਉਸ ਸਕੂਲ ਦੀ ਲੈਬਸ ਬਹੁਤ ਵਧੀਆ ਹੋਣ, ਉਹ ਇੱਕ ਹਿੱਸਾ ਹੈ। ਅਸੀਂ ਇੱਕ ਸਕੂਲ ਜਿਹੜਾ ਛਿਆਟਾ ਸਕੂਲ, ਜਿਹੜਾ School of Eminence ਹੈ, ਉਹ ਲੋਕ ਅਰਪਣ ਕਰ ਚੁੱਕੇ ਹਾਂ। ਸਾਡੇ ਦਸ ਸਕੂਲ ਇਸ ਵਕਤ ਹੋਰ ਬਿਲਕੁਲ ਤਿਆਰ ਹੈ, ਜਿਨ੍ਹਾਂ ਦੇ ਵਿੱਚ ਸਿਰਫ ਫਰਨੀਚਰ ਤੇ ਲੈਬਸ ਦਾ ਕੰਮ ਹੋ ਰਿਹਾ। ਦਸ ਪੰਦਰਾਂ ਵੀਹ ਦਿਨ ਦੇ ਵਿੱਚ ਉਹ ਵੀ ਹੋ ਜਾਊਗਾ। ਦਸ ਸਕੂਲ ਹੋਰ, ਜਿਵੇਂ ਆਪਾਂ ਇੱਕ ਸੌ ਸਤਾਰਾਂ ਬਣਾਉਣੇ ਸੀ, ਤੇ ਇਸ ਸਾਲ ਦੇ ਅੰਤ ਤੱਕ ਸਾਡੇ ਸੱਠ ਸਕੂਲ ਟੋਟਲੀ ਰੈਡੀ ਹੋ ਜਾਣਗੇ। ਫਿਰ ਇਹ ਇਹਦੀ ਵੀ ਟਾਈਮਲਾਈਨ ਏਦਾਂ ਕਿ ਡਿਪੈਂਡ ਕਰਦਾ ਕਿ ਸਕੂਲ 'ਚ ਕਿੰਨਾ ਕੰਮ ਹੋਣ ਵਾਲਾ ਹੈ। ਬਹੁਤ ਸਾਰੇ ਸਕੂਲ ਹੈ ਜਿੱਥੇ ਪੂਰੀ ਬਿਲਡਿੰਗ ਹੀ ਅਸੀਂ ਨਵੀਂ ਬਣਾ ਰਹੇ ਹਾਂ, ਇਹ ਪੂਰੀ ਬਿਲਡਿੰਗ ਹੀ ਨਵੀਂ, ਕਮਰੇ ਘੱਟ ਸੀਗੇ, ਖਸਤਾ ਹਾਲਤ ਸੀ, ਪੁਰਾਣਾ ਸੀ, ਤੁਹਾਨੂੰ ਪੂਰਾ ਢਾਹ ਕੇ ਨਵਾਂ। ਦੂਜਾ ਚੈਲੰਜ ਇਹ ਵੀ ਹੁੰਦਾ ਕਿ ਬੱਚਿਆਂ ਦੇ ਉਸ ਸਕੂਲ ਨੂੰ ਚੱਲਦੇ ਹੋਏ ਹੀ ਆਪਾਂ ਉੱਥੇ ਕੰਮ ਕਰਨਾ, ਤਾਂ ਵਰਕਿੰਗ ਆਵਰਸ ਬਹੁਤ ਘੱਟ ਰਹਿ ਜਾਂਦੇ ਨੇ, ਬੱਚਿਆਂ ਦੀ, ਟੀਚਰਸ ਦੀ, ਸਟਾਫ ਦੀ ਸੇਫਟੀ ਦਾ ਵੀ ਧਿਆਨ ਰੱਖਣਾ, ਇਸ ਕਰਕੇ ਟਾਈਮ ਲੱਗ ਰਿਹਾ। ਇਨਫਰਾਸਟ੍ਰਕਚਰ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋ ਰਿਹਾ, ਉਹ ਨਾਲ ਨਾਲ ਚੱਲ ਰਿਹਾ। ਦੂਜਾ ਹਿੱਸਾ ਹੈਗਾ ਅਕੈਡਮਿਕਸ ਦਾ। ਉਹ ਇੱਕ ਸੌ ਸਤਾਰਾਂ ਬੱਚਿਆਂ ਸਕੂਲਾਂ ਸਾਡੇ ਬੱਚੇ ਪੜ੍ਹ ਰਹੇ ਨੇ। ਇਸ ਵਾਰੀ ਅਸੀਂ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ।
ਪੰਜਾਬ ਦਾ, ਜਾਂ ਮੈਂ ਚੰਡੀਗੜ੍ਹ ਵੀ ਐਡ ਕਰ ਲਵਾਂ, ਕੋਈ ਵੀ ਸਕੂਲ, ਪ੍ਰਾਈਵੇਟ ਸਕੂਲ, ਮਹਿੰਗੇ ਤੋਂ ਮਹਿੰਗਾ ਪ੍ਰਾਈਵੇਟ ਸਕੂਲ ਆਪਣੇ ਬੱਚਿਆਂ ਨੂੰ ਇਹ ਸੁਵਿਧਾ ਨਹੀਂ ਦਿੰਦਾ ਜੋ ਅਸੀਂ School of Eminence ਦਿੰਦੇ ਹਾਂ। ਉਹ ਕੀ ਹੈ? ਸਾਡੇ School of Eminence exposure visits ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ School of Eminence ਦਾ ਭਾਵ ਹੈ ਬੱਚਾ ਕਵੇ ਮੈਂ ਯੂਪੀਐਸਸੀ ਜਾਣਾ ਚਾਹੁੰਦਾ, ਤਾਂ ਉਹਨੂੰ ਕਲਾਸ ਨੌਵੀਂ ਜਮਾਤ ਤੋਂ, ਗਿਆਰ੍ਹਵੀਂ ਜਮਾਤ ਤੋਂ ਹੀ ਉਹਦੀ ਮੈਂਟੈਲਿਟੀ ਉਸ ਲੈਵਲ ਦੀ ਸੈੱਟ ਕਰਨ ਦੀ ਕੋਸ਼ਿਸ਼ ਹੈ ਕਿ ਅਸੀਂ ਦੇਖੋ ਬਣਨਾ ਤਾਂ ਉਹਨਾਂ ਹੈ, ਪਰ ਇੱਕ ਮਾਹੌਲ ਇਦਾਂ ਦਾ ਦਿੱਤਾ ਜਾਵੇ ਜਿਹਦੇ ਨਾਲ ਉਸ ਨੂੰ ਬੈਸਟ ਮੌਕਾ ਮਿਲੇ।
ਹੂੰ
ਲੇਕਿਨ ਮੰਤਰੀ, ਮੇਰਾ ਸਵਾਲ ਹੈ ਕਿ ਐਡਮਿਸ਼ਨ ਲੈਣੀ ਹੈ ਆਮ ਸਕੂਲ ਤੋਂ School of Eminence ਜਾਣਾ, ਕਿਵੇਂ ਜਾਣਾ ਹੈ?
ਇੱਕ ਇੱਕ ਸੈਕਿੰਡ, ਮੈਂ ਐਡਮਿਸ਼ਨ ਤੇ ਇੱਕ ਉਹਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਣਾ ਜ਼ਰੂਰੀ ਹੈ ਕਿਉਂਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੈ ਕੀ ਸਕੂਲ। ਉਸ ਤੋਂ ਬਾਅਦ ਮੈਂ ਉਹਦੇ ਜਵਾਬ ਦੇ ਰਿਹਾ। ਦੂਜਾ ਇਹ ਹੈ ਕਿ ਬੱਚਾ ਕਵੇ ਕਿ ਮੈਂ ਐਨਡੀਏ ਕਰਨਾ ਹੈ, ਮੈਂ ਆਰਮੀ 'ਚ ਜਾਣਾ ਚਾਹੁੰਦਾ, ਉੱਦਾਂ ਦਾ ਮਾਹੌਲ ਦੇਣਾ, ਨੀਟ ਦੇ ਨੀਟ ਦੀ ਕੋਚਿੰਗ, ਜੇਈ ਦੀ coaching. So School of Eminence ਇਕਲੌਤਾ ਸਕੂਲ ਹੈ ਜਿੱਥੇ ਪੜ੍ਹਾਈ ਦੇ ਨਾਲ ਨਾਲ ਐਕਸਪੋਜ਼ਰ ਵਿਜ਼ਿਟਸ ਹੈ।